ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਜੀ ਇੰਸ਼ੋਰੈਂਸ ਐਡਵਾਈਜ਼ਰ ਅਮਨਬੀਰ ਸਿੰਘ ਵਾਲੀਆ। ਸੁਪਰ ਵੀਜ਼ਾ ਇੰਸ਼ੋਰੈਂਸ ਤੇ ਪੇਰੈਂਟਸ ਨੂੰ ਬੁਲਾਉਣ ਦੇ ਲਈ ਭਰੋਸੇਮੰਦ ਨਾਮ ਅਮਨਬੀਰ ਸਿੰਘ ਵਾਲੀਆ, 647 852 0485। ਅੱਜ ਦੀ ਇਹ ਵੀਡੀਓ ਆਪਾਂ ਇੰਡੀਆ ਤੋਂ ਬਣਾ ਰਹੇ ਹਾਂ ਜੀ। ਇੰਡੀਆ ਦੇ ਵਿੱਚ ਮੈਂ ਪਿਛਲੇ ਕੁਝ ਦਿਨਾਂ ਤੋਂ ਵਾਚ ਕਰ ਰਹੀ ਹਾਂ, ਜਿੰਨੇ ਵੀ ਟੀਵੀ ਚੈਨਲਸ ਨੇ ਉਹਨਾਂ ਤੇ ਸਭ ਤੋਂ ਜ਼ਿਆਦਾ ਪਾਪੂਲਰ ਨਿਊਜ਼ ਜਿਹੜੀ ਹੈ, ਜਿਹੜੀ ਹਰ ਵੇਲੇ ਦਿਖਾਈ ਜਾਂਦੀ ਹੈ, ਉਹ ਹੈ ਡਿਪੋਰਟੀਜ਼ ਦੀ। ਜਿਹੜੇ ਤਿੰਨ ਜਹਾਜ਼ ਅੰਮ੍ਰਿਤਸਰ ਪਹੁੰਚੇ ਨੇ ਅਮਰੀਕਾ ਤੋਂ, ਬਹੁਤ ਲੋਕ ਜਿਹੜੇ ਨੇ ਉਹਨਾਂ ਨੂੰ ਡੀਪੋਰਟ ਕੀਤਾ ਗਿਆ ਹੈ ਤੇ ਉਹ ਜਹਾਜ਼ ਜਿਹੜੇ ਅੰਮ੍ਰਿਤਸਰ ਦੇ ਵਿੱਚ ਉਤਾਰੇ ਗਏ ਨੇ, ਉਹਨਾਂ ਦੀ ਨਿਊਜ਼ ਚੱਲ ਰਹੀ ਹੈ। ਜਿਹੜੇ ਮੁੰਡੇ ਡੀਪੋਰਟ ਹੋਏ ਨੇ, ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਨੇ, ਉਹਨਾਂ ਦੇ ਪੇਰੈਂਟਸ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ। ਉਹਨਾਂ ਦੇ ਪੇਰੈਂਟਸ ਰੋਂਦੇ ਹੋਏ ਨਜ਼ਰ ਆ ਰਹੇ ਨੇ ਤੇ ਦੱਸ ਰਹੇ ਸੀਗੇ ਕਿ ਸਾਡਾ ਬੁਢਾਪਾ ਜਿਹੜਾ ਹੈਗਾ ਉਹ ਬਿਲਕੁਲ ਰੁਲ ਗਿਆ, ਕਿਉਂਕਿ ਅਸੀਂ ਸਾਰੇ ਦੇ ਸਾਰੇ ਪੈਸੇ ਮੁੰਡਿਆਂ ਨੂੰ ਅਮਰੀਕਾ ਭੇਜਣ ਵਾਸਤੇ, ਉਹਨਾਂ ਦੀ ਡੋਂਕੀ ਲਗਾਉਣ ਵਾਸਤੇ ਲਗਾ ਚੁੱਕੇ ਹਾਂ। ਔਰ ਜ਼ਿਆਦਾਤਰ ਇਹ ਕਿਹਾ ਜਾ ਰਿਹਾ ਹੈ ਕਿ ਜੀ ਏਜੰਟਸ ਜਿਹੜੇ ਹੈਗੇ ਨੇ, ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਅਸੀਂ ਬੰਦੇ ਇੱਕ ਨੰਬਰ ਦੇ ਵਿੱਚ ਲੈ ਕੇ ਜਾਣੇ ਆ, ਲੇਕਿਨ ਬੰਦੇ ਸਾਡੇ 2 ਨੰਬਰ ਦੇ ਵਿੱਚ ਗਏ। ਖੈਰ, ਅੱਜ ਕੱਲ ਇਹ 1990s ਦਾ ਜ਼ਮਾਨਾ ਨਹੀਂ ਹੈ ਕਿ ਕਿਸੇ ਨੂੰ ਕੁਝ ਪਤਾ ਨਹੀਂ ਹੈ। ਹਰ ਇੱਕ ਚੀਜ਼ ਜਿਹੜੀ ਹੈ ਉਹ ਇੰਟਰਨੈਟ ਦੇ ਉੱਪਰ ਹੈਗੀ ਹੈ, ਅਸੀਂ ਸਰਚ ਕਰ ਸਕਦੇ ਹਾਂ ਔਰ ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਂਦੀਆਂ ਨੇ। ਬਟ ਵੈਲ, ਅੱਜ ਜਿਹੜੀ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਉਹ ਇਹ ਹੈ ਜੀ ਕਿ ਮਿਸਟਰ ਡੋਨਲਡ ਟਰੰਪ ਨੇ ਕਿਹਾ ਹੈਗਾ ਕਿ ਇਲੀਗਲ 11 ਮਿਲੀਅਨ ਲੋਕ ਡੀਪੋਰਟ ਹੋਣੇ ਨੇ, ਜਿਹਦੇ ਵਿੱਚੋਂ 7,25,000 ਲੋਕ ਜਿਹੜੇ ਨੇ ਉਹ ਭਾਰਤੀ ਨੇ। ਹੁਣ ਭਾਰਤੀਆਂ ਦੀ ਜੇ ਗੱਲ ਕਰੀਏ, ਕੁਝ ਲੋਕ ਤਾਂ ਅਜਿਹੇ ਡੀਪੋਰਟ ਹੋਏ ਨੇ ਜਿਹੜੇ ਕਿ ਬਾਰਡਰ ਤੇ ਪਹੁੰਚੇ, ਨਾਲ ਦੀ ਨਾਲ ਪਿਕਅਪ ਹੋਏ ਤੇ ਡੀਪੋਰਟ ਹੋ ਗਏ। ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੇ ਬਹੁਤ ਸਾਲ ਹੱਡ ਭੰਨਵੀਂ ਮਿਹਨਤ ਕੀਤੀ ਹੈ, ਆਪਣੀਆਂ ਜਾਇਦਾਦਾਂ ਬਣਾਈਆਂ ਨੇ, ਉਹਨਾਂ ਦੇ ਬੈਂਕ ਅਕਾਊਂਟਸ ਹੈਗੇ ਨੇ, ਉਹਨਾਂ ਦੀ ਬਹੁਤ ਸਾਰੀ ਪ੍ਰਾਪਰਟੀ ਹੈਗੀ ਹੈ। ਹੁਣ ਜੇ ਕੋਈ ਵਿਅਕਤੀ ਇਸ ਤਰ੍ਹਾਂ ਫੜਿਆ ਜਾਂਦਾ ਤਾਂ ਉਹਦਾ ਕੀ ਬਣੇਗਾ? ਉਹ ਚੀਜ਼ਾਂ ਨੇ। ਇੱਕ ਤਾਂ ਉਹ ਹੈ ਕਿ ਪਹਿਲਾਂ ਕਿਸੇ ਨੂੰ ਡਿਟੇਨ ਕੀਤਾ ਗਿਆ ਤੇ ਇਮੀਗ੍ਰੇਸ਼ਨ ਦੀ ਕੋਰਟ ਹੀਅਰਿੰਗ ਹੋਈ, ਉਹਦੇ ਕੋਲੇ ਤਾਂ ਵਿਅਕਤੀ ਕੋਲੇ ਹੋ ਸਕਦਾ ਥੋੜਾ ਜਿਹਾ ਟਾਈਮ ਹੋਵੇ, ਲੇਕਿਨ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਨੂੰ ਕੋਈ ਵੀ ਡਾਕੂਮੈਂਟ ਉਹਦੇ ਕੋਲੇ ਹੈ ਨਹੀਂਗਾ ਔਰ ਉਹਨੂੰ ਰਾਈਟ ਅਵੇ ਚੱਕ ਕੇ ਇਮੀਡੀਏਟਲੀ ਜੇ ਡਿਪੋਰਟ ਕੀਤਾ ਜਾਂਦਾ ਤਾਂ ਉਹਦੇ ਕੋਲੇ ਸਮਾਂ ਕੁਝ ਵੀ ਨਹੀਂ ਬਚਦਾ ਕਿ ਮੈਂ ਆਪਣੇ ਜਿਹੜੀ ਪ੍ਰਾਪਰਟੀਆਂ ਹੈ, ਮੈਂ ਆਪਣੀਆਂ ਜਿਹੜੀ ਐਸੈਟਸ ਨੇ ਉਹਨਾਂ ਦਾ ਕੀ ਕਰਾਂ। ਖੈਰ, ਬਹੁਤ ਸਾਰੇ ਇੰਡੀਅਨ ਸਟੇਬਲ ਨੇ, ਬਹੁਤ ਸਾਰੇ ਇੰਡੀਅਨਸ ਦੇ ਬੈਂਕ ਅਕਾਊਂਟ ਹੈ। ਬੈਂਕ ਅਕਾਊਂਟ ਜੇ ਤੁਹਾਡੇ ਕੋਲ ਸੋਸ਼ਲ ਸਿਕਿਉਰਿਟੀ ਨੰਬਰ ਨਹੀਂ ਵੀ ਹੈ ਤਾਂ ਵੀ ਖੋਲ੍ਹਿਆ ਜਾ ਸਕਦਾ ਹੈ। ਤੁਹਾਡਾ ਬੈਂਕ ਅਕਾਊਂਟ ਖੁੱਲ ਗਿਆ ਤੇ ਉਸ ਤੋਂ ਬਾਅਦ ਤੁਸੀਂ ਕ੍ਰੈਡਿਟ ਕਾਰਡ ਵੀ ਬਣਾ ਸਕਦੇ ਹੋ, ਤੁਹਾਡੀਆਂ ਆਪਣੀਆਂ ਪ੍ਰਾਪਰਟੀਆਂ ਵੀ ਹੈਗੀਆਂ। ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕ ਰਹਿੰਦੇ ਨੇ ਜਿਹੜੇ ਪੱਕੇ ਨਹੀਂ ਹੈ, but they are owner of lot of properties. ਉਹਨਾਂ ਦੇ ਆਪਣੇ ਹੋਟਲ ਨੇ, ਉਹਨਾਂ ਦੇ ਆਪਣੇ ਗੈਸ ਸਟੇਸ਼ਨ ਨੇ, ਉਹਨਾਂ ਦੇ ਆਪਣੇ ਬੈਂਕ ਅਕਾਊਂਟ ਨੇ ਐਂਡ ਬਹੁਤ ਸਾਰੇ ਪੈਸੇ ਉਹਦੇ ਵਿੱਚ ਹੈਗੇ ਵੀ ਨੇ। ਹੁਣ ਉਹ ਕੀ ਕਰ ਸਕਦੇ ਨੇ?
ਵਕੀਲ ਦੇ ਨਾਲ ਜਦੋਂ ਗੱਲਬਾਤ ਹੋਈ, ਉਹ ਕਹਿੰਦੇ ਜੀ ਜਿਹੜੇ ਵੀ ਇੰਡੀਵਿਜੂਅਲ ਹੈਗੇ ਨੇ, ਜਿਨ੍ਹਾਂ ਦੇ ਬੈਂਕ ਅਕਾਊਂਟ ਨੇ ਜਾਂ ਪ੍ਰਾਪਰਟੀ ਓਨ ਕਰਦੇ ਨੇ, ਤੁਹਾਡੇ ਐਸੈਟਸ ਤੇ ਤੁਹਾਡੀ ਰਿਸਪੌਂਸਿਬਿਲਿਟੀਜ਼ ਹੈ, ਜਿਹੜੀ ਲਾਇਬਿਲਿਟੀ ਹੈ ਤੁਹਾਡੀ, ਉਹ ਤੁਹਾਡੇ ਡੀਪੋਰਟ ਹੋਣ ਦੇ ਨਾਲ ਖਤਮ ਨਹੀਂ ਹੁੰਦੀ। ਪ੍ਰਾਪਰਟੀ ਤੁਹਾਡੀ ਰਹਿੰਦੀ ਹੈ ਤੇ ਜਿਹੜੀ ਤੁਸੀਂ ਲੋਨ ਦੀ ਕਿਸ਼ਤ ਦੇਣੀ ਆ, ਉਹ ਵੀ ਤੁਹਾਡੇ ਸਿਰ ਤੇ ਹੀ ਰਹਿੰਦੀ ਹੈ। ਔਰ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਹੁਣ ਬਹੁਤ ਸਾਰੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਇਲੀਗਲ ਆ, ਉਹਨਾਂ ਨੂੰ ਆਪਣੀ ਥੋੜੀ ਜਿਹੀ ਤਿਆਰੀ ਰੱਖਣੀ ਚਾਹੀਦੀ ਹੈ। North Suburban Legal Aid Clinic ਹੈ ਜਿਹੜੇ, ਉਹਨਾਂ ਦੇ ਵਕੀਲਾਂ ਨੇ ਦੱਸਿਆ ਹੈਗਾ, ਉਹ ਕਹਿੰਦੇ ਜਦੋਂ ਤੁਸੀਂ ਡੀਪੋਰਟ ਹੋ ਜਾਂਦੇ ਹੋ, ਉਸ ਤੋਂ ਪਹਿਲਾਂ ਤੁਸੀਂ ਲੀਗਲ ਪਲਾਨ ਕਰੋ। ਪਲਾਨ ਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਬੈਂਕ ਅਕਾਊਂਟ ਜਿਹੜੇ ਹੈ, ਤੁਹਾਡੀਆਂ ਆਪਣੀਆਂ ਪ੍ਰਾਪਰਟੀਆਂ ਹੈ, ਤੁਹਾਡੇ ਆਪਣੇ ਬਿਜ਼ਨਸ ਹੈ, ਆਪਣੇ ਕਿਸੇ ਨਾ ਕਿਸੇ ਫੈਮਿਲੀ ਮੈਂਬਰ ਤੇ ਜਿਨ੍ਹਾਂ ਦੇ ਉੱਪਰ ਤੁਸੀਂ ਯਕੀਨ ਕਰਦੇ ਹੋ, ਉਹਨਾਂ ਦੇ ਵਾਸਤੇ ਤੁਸੀਂ ਪਾਵਰ ਆਫ ਅਟਾਰਨੀ ਉਹਨਾਂ ਨੂੰ ਦੇ ਦਿਓ। ਇੱਕ ਜਿਹੜੀ ਪਾਵਰ ਆਫ ਅਟਾਰਨੀ ਦੇਣੀ ਹੈ, ਉਹ ਤੁਸੀਂ ਇੱਕ ਲਿਮਿਟ ਦੀ ਦੇਣੀ ਹੈ ਔਰ ਉਹਨੂੰ ਤੁਸੀਂ ਆਫੀਸ਼ੀਅਲ ਬਣਾਉਣਾ ਹੈ। ਕਿਸੇ ਵਕੀਲ ਦੇ ਥਰੂ ਤੁਸੀਂ ਇਹ ਬਣਾਓ ਤਾਂ ਕਿ ਜੇ ਤੁਹਾਨੂੰ ਇਮੀਗ੍ਰੇਸ਼ਨ ਵੱਲੋਂ ਪਿਕਅਪ ਕੀਤਾ ਗਿਆ, ਜੇ ਤੁਹਾਨੂੰ ਡੀਪੋਰਟ ਕੀਤਾ ਗਿਆ, ਤਾਂ ਉਹ ਵਿਅਕਤੀ ਜਿਹਨੂੰ ਤੁਸੀਂ ਪਾਵਰ ਆਫ ਅਟਾਰਨੀ ਦਿੱਤੀ ਹੈ, ਉਹ ਤੁਹਾਡੇ ਬਿਹਾਫ ਦੇ ਉੱਪਰ ਕੁਝ ਨਾ ਕੁਝ ਕਰ ਸਕੇ, ਤੁਹਾਡੀ ਪ੍ਰਾਪਰਟੀ ਸੈਲ ਕਰ ਸਕੇ, ਜਿਹੜੀਆਂ ਤੁਹਾਡੀਆਂ ਪੇਮੈਂਟਸ ਨੇ ਉਹਨਾਂ ਨੂੰ ਦੇ ਸਕੇ, ਤੁਹਾਡੀ ਕਾਰ ਦੀ ਪੇਮੈਂਟ ਜਾਂਦੀ ਹੈ ਉਹਨੂੰ ਦੇ ਸਕੇ। ਬਹੁਤ ਜ਼ਰੂਰੀ ਹੈ। ਮੰਨ ਲਓ ਕਿ ਕਾਰ ਤੁਹਾਡੀ ਜਿਹੜੀ ਹੈ ਉਹ 40,000 ਡਾਲਰ ਦੀ ਹੈ, ਉਹਦੇ ਚੋਂ ਤੁਸੀਂ ਆਲਮੋਸਟ 38 ਦੇਤਾ, 2 ਰਹਿ ਗਿਆ। ਜੇ ਤੁਹਾਡੀਆਂ ਕੁਝ ਪੇਮੈਂਟਸ ਨਾ ਗਈਆਂ ਤਾਂ ਕਾਰ ਜਿਨ੍ਹਾਂ ਦੇ ਕੋਲੋਂ ਤੁਸੀਂ ਫਾਈਨਾਂਸ ਕੀਤੀ ਹੈ, ਉਹਨਾਂ ਨੇ ਚੱਕ ਲੈਣੀ ਹੈ। ਤੁਹਾਡੀ ਜਿੰਨੀ ਵੀ ਉਹਦੇ ਵਿੱਚ ਇਕੁਇਟੀ ਪਈ ਹੈ, ਉਹ ਸਾਰੀ ਖਤਮ ਹੋ ਜਾਏਗੀ। ਸੋ ਬੈਟਰ ਹੈ ਕਿ ਹੁਣ ਆਪਾਂ ਇਸ ਗੱਲ ਨੂੰ ਧਿਆਨ ਰੱਖੀਏ ਕਿ ਅਸੀਂ ਰਾਈਟ ਅਵੇ ਕੋਈ ਨਾ ਕੋਈ ਪਾਵਰ ਆਫ ਅਟਾਰਨੀ ਜਿਹੜੀ ਹੈਗੀ ਹੈ ਉਹ ਬਣਾਈਏ ਤਾਂ ਕਿ ਤੁਹਾਡੇ ਐਸੈਟਸ ਨੇ ਜਿਹੜੇ ਉਹ ਕੰਟਰੋਲ ਹੋ ਸਕਣ। ਔਰ ਜੇ ਤੁਸੀਂ ਪਾਵਰ ਆਫ ਅਟਾਰਨੀ ਨਹੀਂ ਬਣਾਈ ਹੈਗੀ ਜੀ, ਤੁਹਾਡੇ ਫੈਮਿਲੀ ਮੈਂਬਰਸ, ਤੁਹਾਡੇ ਜਿਹੜੇ ਕੋਈ ਖਾਸ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਬਾਅਦ ਦੇ ਵਿੱਚ ਕਹਿਣਾ ਕਿ ਮੇਰੀ ਇਹ ਪ੍ਰਾਪਰਟੀ ਦੀ ਪੇਮੈਂਟ ਦੇ ਦੇ, ਉਹ ਤੁਹਾਡੀ ਮੋਰਗੇਜ ਪੇਮੈਂਟ ਨੂੰ ਐਕਸੈਸ ਨਹੀਂ ਕਰ ਸਕਦੇ, ਉਹ ਤੁਹਾਡੇ ਬਿਜ਼ਨਸ ਨੂੰ ਤੁਹਾਡੇ ਵਾਸਤੇ ਰਨ ਨਹੀਂ ਕਰ ਸਕਦੇ, ਉਹ ਤੁਹਾਡੇ ਬੈਂਕ ਅਕਾਊਂਟ ਨੂੰ ਤੁਹਾਡੇ ਵਾਸਤੇ ਐਕਸੈਸ ਨਹੀਂ ਕਰ ਸਕਦੇ। ਸੋ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਕਿ ਆਪਾਂ ਇਹ ਲੀਗਲ ਡਾਕੂਮੈਂਟ ਜਿਹੜੇ ਹੈਗੇ ਨੇ ਇਹ ਜ਼ਰੂਰ ਬਣੇ ਹੋਣ, limit based power of attorney ਬਣਾਈ ਜਾਵੇ ਤਾਂ ਕਿ ਤੁਸੀਂ ਦੱਸ ਸਕੋ ਵੀ ਕੀ ਇਹ ਵਿਅਕਤੀ ਮੇਰੇ ਬਿਹਾਫ ਤੇ ਕਰ ਸਕਦਾ ਹੈ ਤੇ ਕੀ ਇਹ ਨਹੀਂ ਕਰ ਸਕਦਾ। ਔਰ ਉਹਨਾਂ ਨੇ ਇਹ ਵੀ ਦੱਸਿਆ ਹੈ ਜੀ, ਉਹ ਕਹਿੰਦੇ make it official. So attorney the help ਤੁਸੀਂ ਇਹਦੇ ਵਿੱਚ ਲਓ। ਏਜੰਟ ਜਿਹੜੇ ਹੈਗੇ ਨੇ, ਬੈਂਕ ਦੇ ਜਿਹੜੇ ਏਜੰਟਸ ਨੇ, ਉਹਨਾਂ ਨੂੰ ਵੀ ਤੁਸੀਂ ਦੱਸੋ ਵੀ ਭਾਈ ਆਹ ਸਿਚੁਏਸ਼ਨ ਹੈ, ਮੇਰੇ ਬਿਹਾਫ ਦੇ ਉੱਪਰ ਆਹ ਬੰਦਾ ਜਿਹੜਾ ਹੈ ਉਹ ਇਹਦੇ ਵਿੱਚ ਬੈਂਕ ਅਕਾਊਂਟ ਦੇ ਵਿੱਚ ਆਦਾਨ ਪ੍ਰਦਾਨ ਜਿਹੜਾ ਉਹ ਕਰ ਸਕਦਾ ਹੈ। ਤੇ ਤੁਹਾਡੇ ਬੈਂਕ ਨੂੰ ਪਤਾ ਹੋਵੇ, ਤੁਹਾਡੇ ਏਜੰਟਸ ਨੂੰ ਪਤਾ ਹੋਵੇ, ਤੁਹਾਡੇ ਜਿਹੜੇ ਹੈਗੇ ਆ ਲੋਨ ਦੀ ਪੇਮੈਂਟ ਜਾਂਦੀ ਹੋਵੇ, ਉਹ ਸਾਰੀਆਂ ਚੀਜ਼ਾਂ ਤੁਹਾਡੀਆਂ ਆਪਣੀਆਂ ਨੇ। ਤੁਹਾਡੇ ਲਈ ਤੁਹਾਡਾ ਕੋਈ ਫੈਮਿਲੀ ਮੈਂਬਰ, ਜੇ ਤੁਸੀਂ ਡਿਪੋਰਟ ਹੋ ਵੀ ਜਾਂਦੇ ਹੋ, ਤੁਹਾਡੇ ਐਸੈਟਸ ਨੂੰ ਸੈੱਲ ਕਰਕੇ ਤੁਹਾਨੂੰ ਪੈਸੇ ਇੰਡੀਆ ਦੇ ਵਿੱਚ ਭੇਜ ਸਕਦਾ ਹੈ।